ਸੰਯੁਕਤ ਰਾਜ ਮੋਰਚੇ ਦੇ ਸੱਦੇ ਤੇ ਬਿਜਲੀ ਅਤੇ ਬੀਜ ਬਿੱਲ ਖਿਲਾਫ ਬਿੱਲਾਂ ਦੀਆਂ ਕਾਪੀਆਂ ਸਾੜ ਕੇ ਕੀਤਾ ਰੋਸ ਪ੍ਰਦਰਸ਼ਨ। ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਤੋਂ ਬਾਅਦ ਅਗਲੇ ਸੰਘਰਸ਼ ਲਈ ਤਿਆਰ। ਸੰਯੁਕਤ ਕਿਸਾਨ ਮੋਰਚੇ ਅਤੇ ਪੰਜਾਬ ਦੀਆਂ ਪੇਂਡੂ ਅਤੇ ਖੇਤ ਮਜ਼ਦੂਰ ਮੋਰਚੇ ਦੇ ਸੱਦੇ ਤੇ ਬਿਜਲੀ ਸੋਧ ਬਿੱਲ 2025 ਅਤੇ ਸੀਡ ਬਿੱਲ ਖਿਲਾਫ ਬਿਜਲੀ ਮਹਿਕਮੇ ਦੀਆਂ ਸਬ ਡਿਵੀਜ਼ਨਾਂ ਅੱਗੇ ਵੱਡੇ ਪ੍ਰਦਰਸ਼ਨ ਕਰਕੇ ਬਿੱਲ ਦੀਆਂ ਕਾਪੀਆਂ ਸਾੜਨ ਦੇ ਸੱਦੇ ਅਨੁਸਾਰ ਅੱਜ ਬਿਜਲੀ ਗ੍ਰਿਡ ਨੇੜੇ ਤਿੰਨਕੋਨੀ ਮਾਨਸਾ ਵਿਖੇ ਸੰਯੁਕਤ ਮੋਰਚੇ ਅਤੇ ਮਜ਼ਦੂਰਾਂ ਅਤੇ ਵੱਖ-ਵੱਖ ਜਨਤਕ ਜਮਹੂਰੀ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਪ੍ਰਦਰਸ਼ਨ ਕਰਨ ਉਪਰੰਤ ਬਿੱਲਾਂ ਦੀਆਂ ਕਾਪੀਆਂ ਸਾੜੀਆਂ ਗਈਆਂ। ਜ਼ਿਕਰਯੋਗ ਹੈ ਕਿ ਇਸ ਤਰ੍ਹਾਂ ਮਜ਼ਦੂਰ ਅਤੇ ਜਨਤਕ ਜਮਹੂਰੀ ਜਥੇਬੰਦੀਆਂ ਅਤੇ ਬਿਜਲੀ ਬੋਰਡ ਨਾਲ ਸਬੰਧਤ ਜਥੇਬੰਦੀਆਂ ਵੱਲੋਂ ਵੀ ਪਹਿਲਾਂ ਹੀ ਸੰਘਰਸ਼ ਦੀ ਹਮਾਇਤ ਦੇ ਕੀਤੇ ਐਲਾਨ ਸਦਕਾ ਬਿਜਲੀ ਬਿੱਲ ਨੂੰ ਵਾਪਸ ਕਰਵਾਉਣ ਦੀ ਜਨਤਕ ਮੁਹਿੰਮ ਹੋਰ ਜ਼ੋਰ ਫੜੇਗੀ। ਪੱਤਰਕਾਰ ਰਜਿੰਦਰ ਸਿੰਘ ਦੀ ਰਿਪੋਰਟ।
ਕੇਂਦਰ ਤੇ ਪੰਜਾਬ ਸਰਕਾਰ ਹਾਏ ਹਾਏ। ਬਿਜਲੀ ਸੋਧ ਬਿੱਲ ਵਾਪਸ ਲਓ, ਵਾਪਸ ਲਓ, ਵਾਪਸ ਲਓ। ਸੀਡ ਬਿੱਲ ਵਾਪਸ ਲਓ।
ਮੈਂ ਮਹਿੰਦਰ ਸਿੰਘ ਭੈਣੀ ਬਾਘਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਨੌ ਥਾਵਾਂ ਤੇ ਜਿਹੜੇ ਬਿਜਲੀ ਬੋਰਡ ਹੈ, ਉਹਨਾਂ ਦੇ ਐਕਸੀਅਨਾਂ ਦੇ, ਐਸਡੀਓ ਦੇ ਬਾਹਰ ਧਰਨੇ ਦਿੱਤੇ ਹੈ, ਕਿਉਂਕਿ ਇਹ ਅਦਾਰੇ ਬਚਾਉਣ ਦੇ ਵਾਸਤੇ ਵੀ ਇਹ ਸਰਕਾਰੀ ਅਦਾਰਾ ਰਹੇ। ਪਹਿਲਾਂ ਮੋਦੀ ਸਰਕਾਰ ਨੇ ਇਹ ਤਿੰਨ ਕਾਨੂੰਨਾਂ ਦੇ ਵਿੱਚ ਬਿਜਲੀ ਬੋਰਡ ਲਿਆਂਦਾ ਵੀ ਇਹਨੂੰ ਪ੍ਰਾਈਵੇਟ ਕੀਤਾ ਜਾਵੇ। ਉਦੋਂ ਦਿੱਲੀ ਦੇ ਵਿੱਚ ਲੱਖਾਂ ਹੀ ਲੋਕ ਲੜੇ, 700-750 ਸਾਡੇ ਕਿਸਾਨ ਜਿਹੜੇ ਸ਼ਹੀਦ ਹੋ ਗਏ ਆ। ਉਦੋਂ ਇਹ ਕੇਰਾਂ ਅਸੀਂ ਰੱਦ ਕਰਾਇਆ ਏ। ਹੁਣ 5 ਸਾਲਾਂ ਬਾਅਦ ਫੇਰ 25 ਦੇ ਵਿੱਚ ਇਹ ਕਾਨੂੰਨ ਲਿਆ ਕੇ ਪੰਜਾਬ ਸਰਕਾਰ ਨੂੰ ਮਜਬੂਰ ਕਰਤਾ ਵੀ ਇਹਦੇ ਉੱਤੇ ਮੋਹਰ ਲਾ ਕੇ ਇਹਨੂੰ ਪ੍ਰਾਈਵੇਟ ਦਿੱਤਾ ਜਾਵੇ। ਪਰ ਅੱਜ ਸਾਰੇ ਭਾਰਤ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਇਹਨਾਂ ਦੀਆਂ ਜਿਹੜੀਆਂ ਬਿੱਲ ਲਿਆਏ ਆ, ਉਹ ਬਿੱਲਾਂ ਦੀਆਂ ਕਾਪੀਆਂ ਸਾੜ ਕੇ ਵਿਰੋਧ ਕਰਾਂਗੇ। ਜੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੁਬਾਰੇ ਜਿਹੜੀ ਕਿਸਾਨਾਂ ਦੇ, ਮਜ਼ਦੂਰਾਂ ਦੇ ਘਰਾਂ ਦੇ ਵਿੱਚੋਂ ਬਲਬ ਬੰਦ ਕਰਨਾ ਚਾਹੁੰਦੀ ਹੋਈ, ਤਾਂ ਤਿੱਖਾ ਸੰਘਰਸ਼ ਕਰਨ ਦਾ, ਤਿੱਖਾ ਸੰਘਰਸ਼ ਹੋਊਗਾ। ਉਹਦਾ ਸਾਹਮਣਾ ਕਰਨ ਦੇ ਵਾਸਤੇ ਤਿੱਖੇ ਸੰਘਰਸ਼ ਦਾ ਤਿਆਰ ਰਹੇ। ਕਦੇ ਵੀ ਨਹੀਂ ਜਿਹੜੇ ਇਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕੋਈ ਮਾੜੀ ਮੋਟੀ ਜਿਹੜੀ ਬਿਜਲੀ ਹੈ, ਕੋਈ ਘੱਟ ਰੇਟ ਤੇ ਮਿਲਦੀ ਹੈ, ਕਿਉਂਕਿ ਜਦੋਂ ਬਿਜਲੀ ਪ੍ਰਾਈਵੇਟ ਹੋ ਗਈ ਹੈ, ਉਦੋਂ ਕਿਸੇ ਦੇ ਵੱਸ ਦੀ ਗੱਲ ਨਹੀਂ ਰਹਿਣੀ, ਨਾ ਮੋਟਰਾਂ ਚੱਲਣੀਆਂ ਨੇ, ਕਿਉਂਕਿ ਉਹਨਾਂ ਦੇ ਵੱਡੀ ਪੱਧਰ ਤੇ ਬਿੱਲ ਆਉਣੇ ਆ, ਮੀਟਰ ਲਾ ਦੇਣੇ ਆ। ਜਿਹੜੇ ਘਰਾਂ ਵਾਲੀ ਬਿਜਲੀ ਆ, ਉਹ ਵੀ ਬੰਦ ਹੋ ਜਾਣੀ ਹੈ। ਜਦੋਂ ਇਹ ਬੰਦ ਹੋ ਗਈ, ਫਿਰ ਉਸ ਤੋਂ ਬਾਅਦ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਹਾਹਾਕਾਰ ਮੱਚੂਗੀ। ਇਸ ਕਰਕੇ ਇਹਨੂੰ ਕਦੇ ਵੀ ਜਿਹੜਾ ਪ੍ਰਾਈਵੇਟਾਂ ਦੇ ਹੱਥਾਂ 'ਚ ਨਹੀਂ ਜਾਣ ਦੇਵਾਂਗੇ। ਪ੍ਰਧਾਨ ਜੀ, ਕੀ ਪ੍ਰੋਗਰਾਮ ਹੈ?
ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਨਾਲ ਸਹਿਮਤੀ ਨਾਲ ਸਾਰੇ ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਗ੍ਰਿਡ ਦੇ ਵਿੱਚ ਧਰਨਾ ਲੱਗਿਆ, ਜੋ ਕਿ ਭਾਰਤ ਸਰਕਾਰ ਬਿੱਲ ਲਿਆ ਰਹੀ ਆ, ਉਹਦੇ ਵਿਰੋਧ ਦੇ ਵਿੱਚ, ਕਿਉਂਕਿ ਜੇ ਬਿੱਲ ਆਉਂਦੇ ਨੇ ਹਰ ਵਰਗ ਨੂੰ ਨੁਕਸਾਨ ਹੋਏਗਾ। ਹਰ ਵਰਗ ਦਾ ਇਹ ਮੰਗ ਆ। ਇਹ ਜਦੋਂ ਦਿੱਲੀ ਦੇ ਵਿੱਚ ਧਰਨਾ ਲੱਗਿਆ ਸੀ, ਉਦੋਂ ਵੀ ਮੰਗ ਮੰਨੀ ਸੀ ਸੈਂਟਰ ਸਰਕਾਰ ਨੇ ਵੀ ਇਹ ਰੱਦ ਕਰਾਂਗੇ, ਪਰ ਰੱਦ ਨਹੀਂ ਕੀਤੇ, ਦੁਬਾਰੇ ਇਹਨਾਂ ਨੇ ਫਿਰ ਚੱਕ ਲਏ। ਇਸ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਧਰਨਾ ਲਾਇਆ। ਸੰਯੁਕਤ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਵੀ ਨਾਲ ਸਹਿਮਤੀ ਦੇ ਵਿੱਚ ਧਰਨਾ ਲੱਗਿਆ। ਅਸੀਂ ਇਹਦਾ ਵਿਰੋਧ ਕਰਨ ਵਾਸਤੇ ਇੱਥੇ ਇਕੱਤਰ ਹੋਏ ਹਾਂ।
ਮੈਂ ਰੂਪ ਸਿੰਘ ਢਿੱਲੋਂ, ਜ਼ਿਲ੍ਹਾ ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਪ੍ਰੋਗਰਾਮ ਤੇ ਮਾਨਸਾ ਸ਼ਹਿਰੀ ਸਬ ਡਿਵੀਜ਼ਨ ਦੇ ਵਿੱਚ ਤੇ ਅਸੀਂ ਬਿੱਲਾਂ ਦੀਆਂ ਕਾਪੀਆਂ ਨੇ ਜਿਹੜੀਆਂ ਵੀ ਉਹ ਸਾੜੀਆਂ ਨੇਗੀਆਂ, ਕਿਉਂਕਿ ਜਿਹੜੇ ਇਹ ਬਿੱਲ ਹੈ ਸਾਡੇ ਸਮਾਜ ਲਈ ਬਹੁਤ ਘਾਤਕ ਨੇਗੇ। ਇਹਦੇ ਨਾਲ ਸਾਡੇ ਜਿਹੜੇ ਮੁਲਾਜ਼ਮ ਨੇ, ਮੁਲਾਜ਼ਮਾਂ ਦੀ ਛਾਂਟੀ ਹੋਊ, ਮੁਲਾਜ਼ਮਾਂ ਦੀ ਬਿਲਕੁਲ ਹੀ ਉਹ ਗਿਣਤੀ ਘਟ ਜਾਣੀ ਹੈਗੀ, ਸਾਡੇ ਬੇਰੁਜ਼ਗਾਰੀ ਵਧਣੀ ਹੈਗੀ, ਸਾਡੀ ਜਿਹੜੀ ਬਿਜਲੀ ਹੈ, ਬਿਜਲੀ ਮਹਿੰਗੀ ਹੋਣੀ ਹੈ। ਇਸ ਕਰਕੇ ਅੱਜ ਅਸੀਂ ਇਸ ਬਿੱਲਾਂ ਦੇ ਖਿਲਾਫ ਇਹ ਕਾਪੀਆਂ ਸਾੜੀਆਂ ਨੇ।
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ, ਜਿਸ ਦੇ ਤਹਿਤ ਪੂਰੇ ਭਾਰਤ ਦੇਸ਼ ਦੇ ਅੰਦਰ ਬਿਜਲੀ ਬੋਰਡ ਦੇ ਸਬ ਡਿਵੀਜ਼ਨਾਂ ਦੇ ਉੱਤੇ ਜੋ ਕੇਂਦਰ ਸਰਕਾਰ ਦੇ ਵੱਲੋਂ ਬਿਜਲੀ ਬਿੱਲ 2025 ਪੇਸ਼ ਕਰਨ ਜਾ ਰਹੀ ਹੈ, ਉਸ ਦਾ ਵਿਰੋਧ ਕਰਨ ਦੇ ਲਈ ਸਮੁੱਚੀਆਂ ਜਥੇਬੰਦੀਆਂ ਦੇ ਵੱਲੋਂ ਐਸਡੀਓ ਦਿਹਾਤੀ ਮਾਨਸਾ ਦੇ ਦਫ਼ਤਰ ਅੱਗੇ ਧਰਨਾ ਦੇ ਕੇ ਉਸ ਬਿੱਲ ਦੀਆਂ ਕਾਪੀਆਂ ਸਾੜੀਆਂ ਨੇ, ਕਿਉਂਕਿ ਇਹ ਬਿੱਲ ਸਮੁੱਚੇ ਲੋਕਾਂ ਦੇ ਖਿਲਾਫ ਹੈ ਤੇ ਬਿਜਲੀ ਨੂੰ ਨਿੱਜੀਕਰਨ ਕਰਨ ਜਾ ਰਿਹਾ ਹੈ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਵੀ ਸੰਯੁਕਤ ਕਿਸਾਨ ਮੋਰਚਾ ਕੋਈ ਪ੍ਰੋਗਰਾਮ ਲਿਖੂਗਾ, ਅਗਲੇ ਪ੍ਰੋਗਰਾਮ ਵਾਸਤੇ ਤਿਆਰੀ ਕਰਨ ਦੇ ਲਈ ਅਸੀਂ ਅੱਜ ਤੋਂ ਹੀ ਆਪਣੇ ਯਤਨ ਤੇਜ਼ ਕਰਾਂਗੇ।